ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ।
ਜਿਹੜਾ ਮ੍ਰਿਤਕ ਆ, ਤੁਹਾਡਾ ਕੀ ਲੱਗਦਾ?
ਮੇਰੇ ਸਾਲਾ ਜੀ।
ਕੀ ਘਟਨਾ ਕਿਵੇਂ ਵਾਪਰੀ, ਕੀ ਕਾਰਨ ਬਣਿਆ?
ਇਹਨਾਂ ਦਾ ਨੇ ਜੀ, ਜਦੋਂ ਇਹਦੇ ਨਵਦੀਪ ਦੇ ਫਾਦਰ ਜਿਉਂਦੇ ਸੀਗੇ, ਉਦੋਂ ਤੋਂ ਲੈ ਕੇ ਇਹਨਾਂ ਦਾ ਭਰਾਵਾਂ ਦਾ ਆਪਸ ਵਿੱਚ, ਇਹਨਾਂ ਦੇ ਤਾਏ ਦਾ ਤੇ ਇਹਦੇ ਫਾਦਰ ਦਾ ਕੋਈ ਜ਼ਮੀਨ ਦਾ ਵੰਡ ਵੰਡਈਏ ਦਾ ਰੌਲਾ ਸੀਗਾ ਤੇ 2006 ਤੋਂ ਇਹਨਾਂ ਦੀਆਂ ਲਿਖਤਾਂ ਲੁਖਤਾਂ ਵੀ ਹੋਈਆਂ ਵੀਆਂ ਤੇ ਪਰ ਉਹ ਕਿਸੇ ਕੋਈ ਗੱਲ ਸਿਰੇ ਨਹੀਂ ਚੜੀ ਗਈ। ਮੈਂ ਵੀ ਇਹਨਾਂ ਦੇ ਰੌਲੇ ਦੇ ਵਿੱਚ ਇਹਨਾਂ ਦੇ ਫਾਦਰ ਸਾਹਿਬ ਤੋਂ ਬਾਅਦ ਕਈ ਵਾਰ ਆਇਆ ਤੇ ਅੱਜ ਵੀ ਅਸੀਂ ਇਕੱਠੇ ਹੋਣਾ ਸੀਗਾ ਇੱਥੇ ਤੇ ਪਰ ਕਾਰਨ ਇਹ ਸੀਗਾ ਕਿ ਬਹਾਦਰ ਸਿੰਘ ਨਹੀਂ ਸੀ ਕਿਸੇ ਗੱਲ ਤੇ ਖੜਦਾ, ਉਹ ਹਮੇਸ਼ਾ ਇਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਦਾ ਸੀਗਾ। ਉਸੇ ਕਸਾ ਕਸੀ ਦੇ ਵਿੱਚ ਜੀ ਅੱਜ ਨਵਦੀਪ ਦੀ ਡੈਥ ਹੋ ਗਈ ਜੀ।
ਜਿਹੜਾ ਬਹਾਦਰ ਸਿੰਘ ਆ, ਉਹ ਫੋਰਨ ਤੋਂ ਆਇਆ ਵਾ?
ਉਹ USA born ਹੈਗੇ ਸਿਟੀਜ਼ਨ।
ਤੇ ਕਿੰਨੀ ਕੁ ਜ਼ਮੀਨ ਦਾ ਰੌਲਾ ਸੀ ਇਹਨਾਂ ਦਾ?
ਇਹਨਾਂ ਦੀ ਜਿਹੜੀ ਘਰ ਦੀ ਜ਼ਮੀਨ ਸੀਗੀ ਨਾ ਜੀ ਮਾਲਕੀ, ਇਹ ਤਿੰਨ ਚਾਰ ਜਗ੍ਹਾ ਤੇ ਇਹਨਾਂ ਦੀ ਮਾਲਕੀ ਹੈਗੀ ਅੱਡੋ ਅੱਡੀ, ਉਹ ਸਾਰੀ ਜ਼ਮੀਨ ਸਾਰੀ ਮੁਸ਼ਤਰਕੇ 'ਚ ਸੀ ਇਹਨਾਂ ਦੀ, ਉਹਦੀ ਵੰਡ ਨੂੰ ਲੈ ਕੇ ਰੌਲਾ ਸੀਗਾ।
ਤੇ ਨਵਦੀਪ ਅੱਜ ਖੇਤ ਆਇਆ ਸੀ ਇੱਥੇ ਜਦੋਂ ਇਹ ਘਟਨਾ ਵਾਪਰੀ?
ਇਹ ਜੀ ਆ ਖਾਲ ਪਾਇਆ ਸੀਗਾ ਕੱਲ, ਇਹਦੀ ਨਵਦੀਪ ਦੀ ਪੈਲੀ ਠੇਕੇ ਤੇ ਦਿੱਤੀ ਹੋਈ ਅੱਗੇ ਕਿਸੇ ਨੂੰ।
ਓਕੇ।
ਤੇ ਉਹਨੇ ਆਲੂਆਂ ਨੂੰ ਪਾਣੀ ਲਾਉਣਾ ਸੀ, ਕੱਲ ਖਾਲ ਪਾਇਆ ਸੀ ਤੇ ਬਹਾਦਰ ਸਿੰਘ ਅੱਜ ਆਣ ਕੇ ਖਾਲ ਢਾਉਣ ਲੱਗ ਗਿਆ ਤੇ ਨਵਦੀਪ ਪਿੱਛੇ ਆਇਆ ਸੀ ਇਹਦੇ।
ਓਕੇ।
ਵੀ ਤੂੰ ਖਾਲ ਨਾ ਢਾਹ, ਵੀ ਅੱਜ ਇਕੱਠ ਰੱਖਿਆ ਹੋਇਆ ਤੇ ਅੱਜ ਆਪਣਾ ਫੈਸਲਾ ਕੋਈ ਹੋ ਜਾਊਗਾ, ਜਿਵੇਂ ਵੀ ਹੋਊਗਾ ਉਵੇਂ ਕਰ ਲਾਂਗੇ।
ਓਕੇ।
ਤੇ ਉਹ ਇੰਨੀ ਦੱਸਣ ਦੇ ਮੁਤਾਬਕ ਪਤਾ ਲੱਗਦਾ ਕਿ ਮੈਂ ਤਾਂ ਆਪਦੇ ਪਿੰਡ ਸੀਗਾ ਤੇ ਉਸ ਤੋਂ ਬਾਅਦ ਉਹਨੇ ਰਿਵਾਲਵਰ ਕੱਢਿਆ ਤੇ ਆਪਦਾ ਇਹਨੂੰ ਸ਼ੂਟ ਕਰਤਾ।
ਓਕੇ, ਤੇ ਹੁਣ ਬਹਾਦਰ ਸਿੰਘ ਫੜਿਆ ਗਿਆ ਕਿ ਫਰਾਰ ਹੈ?
ਹਾਂਜੀ, ਉਹਨਾਂ ਦੀ ਅਰੈਸਟ ਪੈ ਗਈ ਆ, ਘਰੋਂ ਪਈ ਆ ਅਰੈਸਟ ਉਹਨਾਂ ਦੀ।
ਓਕੇ।
ਉਹਨੂੰ ਲੈ ਗਏ ਆ।
ਨਵਦੀਪ ਦੇ ਕਿੰਨੇ ਬੱਚੇ ਸੀਗੇ?
ਨਵਦੀਪ ਦੇ ਦੋ ਬੱਚੇ ਆ ਜੀ, ਇੱਕ ਬੇਟੀ ਇੱਕ ਬੇਟਾ ਹੈ।
ਕਿੱਡੇ ਕਿੱਡੇ ਕੁ?
ਬੇਟੀ ਤਾਂ ਕੋਈ 6-7 ਸਾਲ ਦੀ ਹੈ, ਬੇਟਾ 5 ਸਾਲ ਦਾ ਜੀ।
ਤੇ ਖੇਤੀ ਤੋਂ ਬਿਨਾਂ ਹੋਰ ਵੀ ਕੋਈ ਕਾਰੋਬਾਰ ਸੀ ਇਹਨਾਂ ਦਾ?
ਆੜਤ ਸੀਗੀ ਜੀ ਨਵਦੀਪ ਸਿੰਘ ਦੀ।
ਓਕੇ। ਕੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤਾਂ ਮੰਗ ਇਹੀ ਹੈ ਜੀ ਵੀ ਹੁਣ ਨਜਾਇਜ਼ ਕਤਲ ਕੀਤਾ ਬੰਦੇ ਨੇ, ਪੰਚਾਇਤ ਦੇ ਵਿੱਚ ਬੈਠ ਕੇ ਗੱਲਬਾਤ ਕਰਤਾ ਤੇ ਪਰ ਉਹ ਵੀ ਬੇਨਤੀ ਪ੍ਰਸ਼ਾਸਨ ਨੂੰ ਤਾਂ ਸਾਡੀ ਇਹੀ ਹੈ ਵੀ ਇਹਨੂੰ ਉਹਦਾ ਕੋਈ ਛੁਟਕਾਰਾ ਨਾ ਹੋਵੇ ਕਿਸੇ ਪਾਸੇ, ਜੋ ਬਣਦੀ ਸਜ਼ਾ ਉਹਨੂੰ ਦਿੱਤੀ ਜਾਵੇ।
ਸਾਨੂੰ ਜਿਹੜੀ ਅੱਜ ਇੱਕ ਇਤਲਾਹ ਮਿਲੀ ਸੀ ਵੀ ਪਿੰਡ ਮਾਸੀ ਕੇ ਝਗੜਾ ਹੋਇਆ ਤੇ ਖੇਤਾਂ ਦੇ ਵਿੱਚ ਜਿਹੜੀ ਆਪਣੇ ਤਾਇਆ ਤੇ ਭਤੀਜਾ ਵੀ ਆਪਸ ਵਿੱਚ ਲੜੇ ਨੇ ਤੇ ਜਿਹੜਾ ਭਤੀਜੇ ਦੇ ਹੈ, ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਹੈ। ਤਾਂ ਅਸੀਂ SHO Nihal Singh ਵਾਲਾ, ਅਸੀਂ ਪੂਰੀ ਟੀਮ ਜਿਹੜੀ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਸਾਨੇ ਇੱਥੇ ਚੈੱਕ ਕੀਤਾ, ਜਿਹੜੀ ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ ਵੀ ਜਿਹੜਾ ਮੰਨਣ ਵਾਲਾ ਹੈ, ਨਵਦੀਪ ਸਿੰਘ ਸਨ of Balwinder Singh, ਇਹ ਜਿਹੜਾ ਮਾਰਨ ਵਾਲਾ ਤਾਇਆ, ਉਹਦਾ ਨਾਮ ਹੈਗਾ ਆਪਣੇ ਬਹਾਦਰ ਸਿੰਘ ਸਨ of Pal Singh, ਇਹ ਵੀ ਮਾਸੀਕਿਆਂ ਦਾ ਰਹਿਣ ਵਾਲਾ। ਤੇ ਜਿਹੜਾ ਇਹਨਾਂ ਨੇ ਜ਼ਮੀਨ ਦੇ ਝਗੜੇ ਪਿੱਛੇ ਜਿਹੜਾ ਇਹਨੇ ਗੋਲੀ ਮਾਰੀ ਹੈ ਤੇ ਅਸੀਂ ਹੁਣ ਜਿਹੜੇ ਵਾਰਸਾਂ ਦਾ ਬਿਆਨ ਲਿਖ ਕੇ FIR ਦਰਜ ਕਰਕੇ ਕਾਰਵਾਈ ਕਰਾਂਗੇ।
ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ।
ਜਿਹੜਾ ਮ੍ਰਿਤਕ ਆ, ਤੁਹਾਡਾ ਕੀ ਲੱਗਦਾ ਸੀ?
ਮੇਰੇ ਸਾਲਾ ਜੀ।
ਕੀ ਘਟਨਾ ਕਿਵੇਂ ਵਾਪਰੀ, ਕੀ ਕਾਰਨ ਬਣਿਆ?
ਇਹਨਾਂ ਦਾ ਨੇ ਜੀ, ਜਦੋਂ ਇਹਦੇ ਨਵਦੀਪ ਦੇ ਫਾਦਰ ਜਿਉਂਦੇ ਸੀਗੇ, ਉਦੋਂ ਤੋਂ ਲੈ ਕੇ ਇਹਨਾਂ ਦਾ ਭਰਾਵਾਂ ਦਾ ਆਪਸ ਵਿੱਚ, ਇਹਨਾਂ ਦੇ ਤਾਏ ਦਾ ਤੇ ਇਹਦੇ ਫਾਦਰ ਦਾ ਕੋਈ ਜ਼ਮੀਨ ਦਾ ਵੰਡ ਵੰਡਈਏ ਦਾ ਰੌਲਾ ਸੀ ਤੇ 2006 ਤੋਂ ਇਹਨਾਂ ਦੀਆਂ ਲਿਖਤਾਂ ਲੁਖਤਾਂ ਵੀ ਹੋਈਆਂ ਵੀਆਂ ਤੇ ਪਰ ਉਹ ਕਿਸੇ ਕੋਈ ਗੱਲ ਸਿਰੇ ਨਹੀਂ ਚੜ੍ਹੀ ਗਈ। ਮੈਂ ਵੀ ਇਹਨਾਂ ਦੇ ਰੌਲੇ ਦੇ ਵਿੱਚ ਇਹਨਾਂ ਦੇ ਫਾਦਰ ਸਾਹਿਬ ਤੋਂ ਬਾਅਦ ਕਈ ਵਾਰ ਆਇਆ ਤੇ ਅੱਜ ਵੀ ਅਸੀਂ ਇਕੱਠੇ ਹੋਣਾ ਸੀਗਾ ਇੱਥੇ ਤੇ ਪਰ ਕਾਰਨ ਇਹ ਸੀਗਾ ਕਿ ਬਹਾਦਰ ਸਿੰਘ ਨਹੀਂ ਸੀ ਕਿਸੇ ਗੱਲ ਤੇ ਖੜਦਾ, ਉਹ ਹਮੇਸ਼ਾ ਇਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਦਾ ਸੀਗਾ। ਉਸੇ ਕਸਾ ਕਸੀ ਦੇ ਵਿੱਚ ਜੀ ਅੱਜ ਨਵਦੀਪ ਦੀ ਡੈਥ ਹੋ ਗਈ ਜੀ।
ਜਿਹੜਾ ਬਹਾਦਰ ਸਿੰਘ ਆ, ਉਹ ਫੋਰਨ ਤੋਂ ਆਇਆ ਵਾ?
ਉਹ USA born ਹੈਗੇ ਸਿਟੀਜ਼ਨ।
ਤੇ ਕਿੰਨੀ ਕੁ ਜ਼ਮੀਨ ਦਾ ਰੌਲਾ ਸੀ ਇਹਨਾਂ ਦਾ?
ਇਹਨਾਂ ਦੀ ਜਿਹੜੀ ਘਰ ਦੀ ਜ਼ਮੀਨ ਸੀਗੀ ਨਾ ਜੀ ਮਾਲਕੀ, ਇਹ ਤਿੰਨ ਚਾਰ ਜਗ੍ਹਾ ਤੇ ਇਹਨਾਂ ਦੀ ਮਾਲਕੀ ਹੈਗੀ ਅੱਡੋ ਅੱਡੀ, ਉਹ ਸਾਰੀ ਜ਼ਮੀਨ ਸਾਰੀ ਮੁਸ਼ਤਰਕੇ 'ਚ ਸੀ ਇਹਨਾਂ ਦੀ, ਉਹਦੀ ਵੰਡ ਨੂੰ ਲੈ ਕੇ ਰੌਲਾ ਸੀਗਾ।
ਤੇ ਨਵਦੀਪ ਅੱਜ ਖੇਤ ਆਇਆ ਸੀ ਇੱਥੇ ਜਦੋਂ ਇਹ ਘਟਨਾ ਵਾਪਰੀ?
ਇਹ ਜੀ ਆ ਖਾਲ ਪਾਇਆ ਸੀਗਾ ਕੱਲ੍ਹ, ਇਹਦੀ ਨਵਦੀਪ ਦੀ ਪੈਲੀ ਠੇਕੇ ਤੇ ਦਿੱਤੀ ਹੋਈ ਅੱਗੇ ਕਿਸੇ ਨੂੰ।
ਓਕੇ।
ਤੇ ਉਹਨੇ ਆਲੂਆਂ ਨੂੰ ਪਾਣੀ ਲਾਉਣਾ ਸੀ, ਕੱਲ੍ਹ ਖਾਲ ਪਾਇਆ ਸੀ ਤੇ ਬਹਾਦਰ ਸਿੰਘ ਅੱਜ ਆਣ ਕੇ ਖਾਲ ਢਾਉਣ ਲੱਗ ਗਿਆ ਤੇ ਨਵਦੀਪ ਪਿੱਛੇ ਆਇਆ ਸੀ ਇਹਦੇ।
ਓਕੇ।
ਵੀ ਤੂੰ ਖਾਲ ਨਾ ਢਾਹ, ਵੀ ਅੱਜ ਇਕੱਠ ਰੱਖਿਆ ਹੋਇਆ ਤੇ ਅੱਜ ਆਪਣਾ ਫੈਸਲਾ ਕੋਈ ਹੋ ਜਾਊਗਾ, ਜਿਵੇਂ ਵੀ ਹੋਊਗਾ ਉਵੇਂ ਕਰ ਲਾਂਗੇ।
ਓਕੇ।
ਤੇ ਉਹ ਇੰਨੀ ਦੱਸਣ ਦੇ ਮੁਤਾਬਕ ਪਤਾ ਲੱਗਦਾ ਕਿ ਮੈਂ ਤਾਂ ਆਪਦੇ ਪਿੰਡ ਸੀਗਾ ਤੇ ਉਸ ਤੋਂ ਬਾਅਦ ਉਹਨੇ ਰਿਵਾਲਵਰ ਕੱਢਿਆ ਤੇ ਆਪਦਾ ਇਹਨੂੰ ਸ਼ੂਟ ਕਰਤਾ।
ਓਕੇ, ਤੇ ਹੁਣ ਬਹਾਦਰ ਸਿੰਘ ਫੜਿਆ ਗਿਆ ਕਿ ਫਰਾਰ ਆ?
ਹਾਂਜੀ, ਉਹਨਾਂ ਦੀ ਅਰੈਸਟ ਪੈ ਗਈ ਆ, ਘਰੋਂ ਪਈ ਆ ਅਰੈਸਟ ਉਹਨਾਂ ਦੀ।
ਓਕੇ।
ਉਹਨੂੰ ਲੈ ਗਏ ਆ।
ਨਵਦੀਪ ਦੇ ਕਿੰਨੇ ਬੱਚੇ ਸੀਗੇ?
ਨਵਦੀਪ ਦੇ ਦੋ ਬੱਚੇ ਆ ਜੀ, ਇੱਕ ਬੇਟੀ ਇੱਕ ਬੇਟਾ ਹੈ।
ਕਿੱਡੇ ਕਿੱਡੇ ਕੁ?
ਬੇਟੀ ਤਾਂ ਕੋਈ 6-7 ਸਾਲ ਦੀ ਹੈ, ਬੇਟਾ 5 ਸਾਲ ਦਾ ਜੀ।
ਤੇ ਖੇਤੀ ਤੋਂ ਬਿਨਾਂ ਹੋਰ ਵੀ ਕੋਈ ਕਾਰੋਬਾਰ ਸੀ ਇਹਨਾਂ ਦਾ?
ਆੜਤ ਸੀਗੀ ਜੀ ਨਵਦੀਪ ਸਿੰਘ ਦੀ।
ਓਕੇ। ਹਾਂਜੀ। ਕੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤਾਂ ਮੰਗ ਇਹੀ ਹੈ ਜੀ ਵੀ ਹੁਣ ਨਜਾਇਜ਼ ਕਤਲ ਕੀਤਾ ਬੰਦੇ ਨੇ, ਪੰਚਾਇਤ ਦੇ ਵਿੱਚ ਬੈਠ ਕੇ ਗੱਲਬਾਤ ਕਰਦਾ ਤੇ ਪਰ ਉਹ ਵੀ ਬੇਨਤੀ ਪ੍ਰਸ਼ਾਸਨ ਨੂੰ ਤਾਂ ਸਾਡੀ ਇਹੀ ਹੈ ਵੀ ਇਹਨੂੰ ਉਹਦਾ ਕੋਈ ਛੁਟਕਾਰਾ ਨਾ ਹੋਵੇ ਕਿਸੇ ਪਾਸੇ, ਜੋ ਬਣਦੀ ਸਜ਼ਾ ਉਹਨੂੰ ਦਿੱਤੀ ਜਾਵੇ।
ਸਾਨੂੰ ਜਿਹੜੀ ਅੱਜ ਇੱਕ ਇਤਲਾਹ ਮਿਲੀ ਸੀ ਵੀ ਪਿੰਡ ਮਾਸੀਕੇ ਝਗੜਾ ਹੋਇਆ ਤੇ ਖੇਤਾਂ ਦੇ ਵਿੱਚ ਜਿਹੜੀ ਆਪਣੇ ਤਾਇਆ ਤੇ ਭਤੀਜਾ ਵੀ ਆਪਸ ਵਿੱਚ ਲੜੇ ਨੇ ਤੇ ਜਿਹੜਾ ਭਤੀਜੇ ਦੇ ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਹੈ। ਤਾਂ ਅਸੀਂ SHO Nihal Singh ਵਾਲਾ, ਅਸੀਂ ਪੂਰੀ ਟੀਮ ਜਿਹੜੀ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਸਾਨੇ ਇੱਥੇ ਚੈੱਕ ਕੀਤਾ, ਜਿਹੜੀ ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ ਵੀ ਜਿਹੜਾ ਮਰਨ ਵਾਲਾ ਨਵਦੀਪ ਸਿੰਘ ਸਨ of Balwinder Singh, ਇਹ ਜਿਹੜਾ ਮਾਰਨ ਵਾਲਾ ਤਾਇਆ, ਉਹਦਾ ਨਾਮ ਹੈਗਾ ਆਪਣੇ ਬਹਾਦਰ ਸਿੰਘ ਸਨ of Pal Singh, ਇਹ ਵੀ ਮਾਸੀਕਿਆਂ ਦਾ ਰਹਿਣ ਵਾਲਾ। ਤੇ ਜਿਹੜਾ ਇਹਨਾਂ ਨੇ ਜ਼ਮੀਨ ਦੇ ਝਗੜੇ ਪਿੱਛੇ ਜਿਹੜਾ ਇਹਨੇ ਗੋਲੀ ਮਾਰੀ ਹੈ ਤੇ ਅਸੀਂ ਹੁਣ ਜਿਹੜੇ ਵਾਰਸਾਂ ਦਾ ਬਿਆਨ ਲਿਖ ਕੇ FIR ਦਰਜ ਕਰਕੇ ਕਾਰਵਾਈ ਕਰਾਂਗੇ।
ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ।
ਜਿਹੜਾ ਮ੍ਰਿਤਕ ਆ, ਤੁਹਾਡਾ ਕੀ ਲੱਗਦਾ?
ਮੇਰੇ ਸਾਲਾ ਜੀ।
ਕੀ ਘਟਨਾ ਕਿਵੇਂ ਵਾਪਰੀ, ਕੀ ਕਾਰਨ ਬਣਿਆ?
ਇਹਨਾਂ ਦਾ ਨੇ ਜੀ, ਜਦੋਂ ਇਹਦੇ ਨਵਦੀਪ ਦੇ ਫਾਦਰ ਜਿਉਂਦੇ ਸੀਗੇ, ਉਦੋਂ ਤੋਂ ਲੈ ਕੇ ਇਹਨਾਂ ਦਾ ਭਰਾਵਾਂ ਦਾ ਆਪਸ ਵਿੱਚ, ਇਹਨਾਂ ਦੇ ਤਾਏ ਦਾ ਤੇ ਇਹਦੇ ਫਾਦਰ ਦਾ ਕੋਈ ਜ਼ਮੀਨ ਦਾ ਵੰਡ ਵੰਡਈਏ ਦਾ ਰੌਲਾ ਸੀ ਤੇ 2006 ਤੋਂ ਇਹਨਾਂ ਦੀਆਂ ਲਿਖਤਾਂ ਲੁਖਤਾਂ ਵੀ ਹੋਈਆਂ ਵੀਆਂ ਤੇ ਪਰ ਉਹ ਕਿਸੇ ਕੋਈ ਗੱਲ ਸਿਰੇ ਨਹੀਂ ਚੜ੍ਹੀ ਗਈ। ਮੈਂ ਵੀ ਇਹਨਾਂ ਦੇ ਰੌਲੇ ਦੇ ਵਿੱਚ ਇਹਨਾਂ ਦੇ ਫਾਦਰ ਸਾਹਿਬ ਤੋਂ ਬਾਅਦ ਕਈ ਵਾਰ ਆਇਆ ਤੇ ਅੱਜ ਵੀ ਅਸੀਂ ਇਕੱਠੇ ਹੋਣਾ ਸੀਗਾ ਇੱਥੇ ਤੇ ਪਰ ਕਾਰਨ ਇਹ ਸੀਗਾ ਕਿ ਬਹਾਦਰ ਸਿੰਘ ਨਹੀਂ ਸੀ ਕਿਸੇ ਗੱਲ ਤੇ ਖੜਦਾ, ਉਹ ਹਮੇਸ਼ਾ ਇਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਦਾ ਸੀਗਾ। ਉਸੇ ਕਸਾ ਕਸੀ ਦੇ ਵਿੱਚ ਜੀ ਅੱਜ ਨਵਦੀਪ ਦੀ ਡੈਥ ਹੋ ਗਈ ਜੀ।
ਜਿਹੜਾ ਬਹਾਦਰ ਸਿੰਘ ਆ, ਉਹ ਫੋਰਨ ਤੋਂ ਆਇਆ ਵਾ?
ਉਹ USA born ਹੈਗੇ ਸਿਟੀਜ਼ਨ।
ਤੇ ਕਿੰਨੀ ਕੁ ਜ਼ਮੀਨ ਦਾ ਰੌਲਾ ਸੀ ਇਹਨਾਂ ਦਾ?
ਇਹਨਾਂ ਦੀ ਜਿਹੜੀ ਘਰ ਦੀ ਜ਼ਮੀਨ ਸੀਗੀ ਨਾ ਜੀ ਮਾਲਕੀ, ਇਹ ਤਿੰਨ ਚਾਰ ਜਗ੍ਹਾ ਤੇ ਇਹਨਾਂ ਦੀ ਮਾਲਕੀ ਹੈਗੀ ਅੱਡੋ ਅੱਡੀ, ਉਹ ਸਾਰੀ ਜ਼ਮੀਨ ਸਾਰੀ ਮੁਸ਼ਤਰਕੇ 'ਚ ਸੀ ਇਹਨਾਂ ਦੀ, ਉਹਦੀ ਵੰਡ ਨੂੰ ਲੈ ਕੇ ਰੌਲਾ ਸੀਗਾ।
ਤੇ ਨਵਦੀਪ ਅੱਜ ਖੇਤ ਆਇਆ ਸੀ ਇੱਥੇ ਜਦੋਂ ਇਹ ਘਟਨਾ ਵਾਪਰੀ?
ਇਹ ਜੀ ਆ ਖਾਲ ਪਾਇਆ ਸੀਗਾ ਕੱਲ, ਇਹਦੀ ਨਵਦੀਪ ਦੀ ਪੈਲੀ ਠੇਕੇ ਤੇ ਦਿੱਤੀ ਹੋਈ ਅੱਗੇ ਕਿਸੇ ਨੂੰ।
ਓਕੇ।
ਤੇ ਉਹਨੇ ਆਲੂਆਂ ਨੂੰ ਪਾਣੀ ਲਾਉਣਾ ਸੀ, ਕੱਲ ਖਾਲ ਪਾਇਆ ਸੀ ਤੇ ਬਹਾਦਰ ਸਿੰਘ ਅੱਜ ਆਣ ਕੇ ਖਾਲ ਢਾਉਣ ਲੱਗ ਗਿਆ ਤੇ ਨਵਦੀਪ ਪਿੱਛੇ ਆਇਆ ਸੀ ਇਹਦੇ।
ਓਕੇ।
ਵੀ ਤੂੰ ਖਾਲ ਨਾ ਢਾਹ, ਵੀ ਅੱਜ ਇਕੱਠ ਰੱਖਿਆ ਹੋਇਆ ਤੇ ਅੱਜ ਆਪਣਾ ਫੈਸਲਾ ਕੋਈ ਹੋ ਜਾਊਗਾ, ਜਿਵੇਂ ਵੀ ਹੋਊਗਾ ਉਵੇਂ ਕਰ ਲਾਂਗੇ।
ਓਕੇ।
ਤੇ ਉਹ ਇੰਨੀ ਦੱਸਣ ਦੇ ਮੁਤਾਬਕ ਪਤਾ ਲੱਗਦਾ ਕਿ ਮੈਂ ਤਾਂ ਆਪਦੇ ਪਿੰਡ ਸੀਗਾ ਤੇ ਉਸ ਤੋਂ ਬਾਅਦ ਉਹਨੇ ਰਿਵਾਲਵਰ ਕੱਢਿਆ ਤੇ ਆਪਦਾ ਇਹਨੂੰ ਸ਼ੂਟ ਕਰਤਾ।
ਓਕੇ, ਤੇ ਹੁਣ ਬਹਾਦਰ ਸਿੰਘ ਫੜਿਆ ਗਿਆ ਕਿ ਫਰਾਰ ਹੈ?
ਹਾਂਜੀ, ਉਹਨਾਂ ਦੀ ਅਰੈਸਟ ਪੈ ਗਈ ਆ, ਘਰੋਂ ਪਈ ਅਰੈਸਟ ਉਹਨਾਂ ਦੀ।
ਓਕੇ।
ਉਹਨੂੰ ਲੈ ਗਏ ਆ।
ਨਵਦੀਪ ਦੇ ਕਿੰਨੇ ਬੱਚੇ ਸੀਗੇ?
ਨਵਦੀਪ ਦੇ ਦੋ ਬੱਚੇ ਆ ਜੀ, ਇੱਕ ਬੇਟੀ ਇੱਕ ਬੇਟਾ ਹੈ।
ਕਿੱਡੇ ਕਿੱਡੇ ਕੁ?
ਬੇਟੀ ਤਾਂ ਕੋਈ 6-7 ਸਾਲ ਦੀ ਹੈ, ਬੇਟਾ 5 ਸਾਲ ਦਾ ਜੀ।
ਤੇ ਖੇਤੀ ਤੋਂ ਬਿਨਾਂ ਹੋਰ ਵੀ ਕੋਈ ਕਾਰੋਬਾਰ ਸੀ ਇਹਨਾਂ ਦਾ?
ਆੜਤ ਸੀਗੀ ਜੀ ਨਵਦੀਪ ਸਿੰਘ ਦੀ।
ਓਕੇ। ਹਾਂਜੀ। ਕੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤਾਂ ਮੰਗ ਇਹੀ ਹੈ ਜੀ ਵੀ ਹੁਣ ਨਜਾਇਜ਼ ਕਤਲ ਕੀਤਾ ਬੰਦੇ ਨੇ, ਪੰਚਾਇਤ ਦੇ ਵਿੱਚ ਬੈਠ ਕੇ ਗੱਲਬਾਤ ਕਰਦਾ ਤੇ ਪਰ ਉਹ ਵੀ ਬੇਨਤੀ ਪ੍ਰਸ਼ਾਸਨ ਨੂੰ ਤਾਂ ਸਾਡੀ ਇਹੀ ਹੈ ਵੀ ਇਹਨੂੰ ਉਹ ਤਾਂ ਕੋਈ ਛੁਟਕਾਰਾ ਨਾ ਹੋਵੇ ਕਿਸੇ ਪਾਸੇ, ਜੋ ਬਣਦੀ ਸਜ਼ਾ ਉਹਨੂੰ ਦਿੱਤੀ ਜਾਵੇ।
ਸਾਨੂੰ ਜਿਹੜੀ ਅੱਜ ਇੱਕ ਇਤਲਾਹ ਮਿਲੀ ਸੀ ਵੀ ਪਿੰਡ ਮਾਸੀ ਕੇ ਝਗੜਾ ਹੋਇਆ ਤੇ ਖੇਤਾਂ ਦੇ ਵਿੱਚ ਜਿਹੜੀ ਆਪਣੇ ਤਾਇਆ ਤੇ ਭਤੀਜਾ ਵੀ ਆਪਸ ਵਿੱਚ ਲੜੇ ਨੇ ਤੇ ਜਿਹੜਾ ਭਤੀਜੇ ਦੇ ਹੈ, ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਹੈ। ਤਾਂ ਅਸੀਂ SHO Nihal Singh ਵਾਲਾ, ਅਸੀਂ ਪੂਰੀ ਟੀਮ ਜਿਹੜੀ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਸਾਨੇ ਇੱਥੇ ਚੈੱਕ ਕੀਤਾ, ਜਿਹੜੀ ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ ਵੀ ਜਿਹੜਾ ਮੰਨਣ ਵਾਲਾ ਹੈ, ਨਵਦੀਪ ਸਿੰਘ ਸਨ of Balwinder Singh, ਇਹ ਜਿਹੜਾ ਮਾਰਨ ਵਾਲਾ ਤਾਇਆ ਉਹਦਾ ਨਾਮ ਹੈਗਾ ਆਪਣੇ ਬਹਾਦਰ ਸਿੰਘ ਸਨ of Pal Singh, ਇਹ ਵੀ ਮਾਸੀਕਿਆਂ ਦਾ ਰਹਿਣ ਵਾਲਾ। ਤੇ ਜਿਹੜਾ ਇਹਨਾਂ ਨੇ ਜ਼ਮੀਨ ਦੇ ਝਗੜੇ ਪਿੱਛੇ ਜਿਹੜਾ ਇਹਨੇ ਗੋਲੀ ਮਾਰੀ ਹੈ ਤੇ ਅਸੀਂ ਹੁਣ ਜਿਹੜੇ ਵਾਰਸਾਂ ਦਾ ਬਿਆਨ ਲਿਖ ਕੇ FIR ਦਰਜ ਕਰਕੇ ਕਾਰਵਾਈ ਕਰਾਂਗੇ।